ਮੈਂ ਤੁਹਾਡਾ ਤੇ ਬੱਸ 'ਚ ਸੀ ਤੁਸੀਂ, ਕੰਡਕਟਰ ਹੋ?
ਹਾਂਜੀ, ਮੈਂ ਬੱਸ ਦੇ ਵਿੱਚ ਕੰਡਕਟਰ ਹਾਂ।
ਜੀ।
ਮੇਰਾ ਨਾਮ ਅਮਨਦੀਪ ਸਿੰਘ ਆ, ਜੋ ਮੈਂ ਬਤੌਰ ਕੰਡਕਟਰ ਕੰਮ ਕਰਦਾ ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ ਦੇ ਵਿੱਚ।
ਜੀ।
ਤੇ ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ, 5:10 ਤੇ ਚੱਲੇ ਆ। ਅਸੀਂ ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਗੱਲਾਂ ਕਰਦੇ ਪਏ ਆ ਤੇ ਕੋਈ ਤਿੰਨ ਅਣਪਛਾਤੇ ਬੰਦੇ ਆਏ ਆ ਮੋਟਰਸਾਈਕਲ ਤੇ। ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ ਬਾਰੀ ਦੇ ਵਿੱਚ।
ਜੀ।
ਠੀਕ ਹੈ ਜੀ। ਦੂਜੀ ਗੋਲੀ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇ ਪਿੱਛੇ ਨੂੰ ਮਾਰੀ ਤਾਂ ਅਸੀਂ ਬੱਸ ਰੋਕ ਲਈ ਹੈ। ਤੇ ਇਸ ਮੌਕੇ ਉਹ ਨਿਕਲ ਗਏ ਆ ਲੈ ਕੇ ਗਾਂਹ ਤੇ ਇਸ ਬਚਾ ਮੇਰੇ ਇੱਥੇ ਛਰੇ ਲੱਗੇ ਆ। ਇਹ ਨਹੀਂ ਪਤਾ ਹੁਣ ਛਰੇ ਲੱਗੇ, ਇਹ ਨਹੀਂ ਪਤਾ ਕੱਚ ਲੱਗਾ ਆ। ਕਿਉਂਕਿ ਬਾਰੀ ਦਾ ਕੱਚ ਵੀ ਟੁੱਟ ਕੇ ਵੱਜਾ ਆ।
ਤੇ ਛਰੇ ਲੱਗੇ ਤੇ ਲਈ ਮੈਡੀਸਿਨ ਵਗੈਰਾ ਤੁਸੀਂ?
ਹਾਂਜੀ, ਮੈਡੀਸਨ ਲੈ ਕੇ ਆਏ ਆ, ਟੈਟਨਸ ਦਾ ਟੀਕਾ ਲਵਾਇਆ ਹੁਣੇ ਅਸੀਂ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਬੱਸ ਇੱਥੇ ਲੈ ਕੇ ਆ ਗਏ ਲੱਖੋਕੇ?
ਹਾਂਜੀ, ਬੱਸ ਲੈ ਕੇ ਲੱਖੋਕੇ ਬਹਿਰਾਮ ਥਾਣੇ 'ਚ ਆ ਗਏ।
ਕੰਡਕਟਰ ਤੁਹਾਡੇ ਛਰੇ ਲੱਗੇ ਤੇ ਡਰਾਈਵਰ ਸਹੀ ਆ?
ਹਾਂਜੀ, ਡਰਾਈਵਰ ਬਿਲਕੁਲ ਠੀਕ ਆ ਜੀ।
ਅੱਛਾ, ਤੇ ਕੀ ਪਤਾ ਲੱਗਿਆ ਕਿ ਪਿੱਛੋਂ ਹੀ ਆਏ ਆ ਬੰਦੇ ਜਾਂ ਕਿੱਦਾਂ?
ਹਾਂਜੀ, ਪਿੱਛੋਂ ਹੀ ਕਿਤੋਂ ਆਏ ਆ, ਸਾਨੂੰ ਨਹੀਂ ਕੁਝ ਵੀ ਪਤਾ। ਨਾ ਤਾਂ ਸਾਡੀ ਕਿਸੇ ਨਾਲ ਇੱਧਰ ਜਾਣ ਪਛਾਣ ਹੈਗੀ ਆ ਤੇ ਨਾ ਹੀ ਸਾਨੂੰ ਇੱਥੋਂ ਕੋਈ ਜਾਣਦਾ ਇੱਧਰ।
ਅੱਛਾ, ਤੁਸੀਂ ਕਿਹੜੇ ਏਰੀਏ ਤੋਂ?
ਅਸੀਂ ਧਰਮਕੋਟ ਏਰੀਏ ਤੋਂ।
ਕੀ ਨਾਮ ਦੱਸਿਆ ਸੀ?
ਅਮਨਦੀਪ ਸਿੰਘ।
ਠੀਕ ਹੈ। ਮੈਂ ਤੁਹਾਡਾ ਤੇ ਬੱਸ 'ਚ ਸੀ ਤੁਸੀਂ, ਕੰਡਕਟਰ ਹੋ?
ਹਾਂਜੀ, ਮੈਂ ਬੱਸ ਦੇ ਵਿੱਚ ਕੰਡਕਟਰ ਹਾਂ।
ਜੀ।
ਮੇਰਾ ਨਾਮ ਅਮਨਦੀਪ ਸਿੰਘ ਆ, ਜੋ ਮੈਂ ਬਤੌਰ ਕੰਡਕਟਰ ਕੰਮ ਕਰਦਾ ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ ਦੇ ਵਿੱਚ।
ਜੀ।
ਤੇ ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ, 5:10 ਤੇ ਚੱਲੇ ਆ। ਅਸੀਂ ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਗੱਲਾਂ ਕਰਦੇ ਪਏ ਆ ਤੇ ਕੋਈ ਤਿੰਨ ਅਣਪਛਾਤੇ ਬੰਦੇ ਆਏ ਆ ਮੋਟਰਸਾਈਕਲ ਤੇ। ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ ਬਾਰੀ ਦੇ ਵਿੱਚ।
ਜੀ।
ਠੀਕ ਹੈ ਜੀ। ਦੂਜੀ ਗੋਲੀ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇ ਪਿੱਛੇ ਨੂੰ ਮਾਰੀ ਤਾਂ ਅਸੀਂ ਬੱਸ ਰੋਕ ਲਈ ਹੈ। ਤੇ ਇਸ ਮੌਕੇ ਉਹ ਨਿਕਲ ਗਏ ਆ ਲੈ ਕੇ ਗਾਂਹ ਤੇ ਇਸ ਬਚਾ ਮੇਰੇ ਇੱਥੇ ਛਰੇ ਲੱਗੇ ਆ। ਇਹ ਨਹੀਂ ਪਤਾ ਹੁਣ ਛਰੇ ਲੱਗੇ, ਇਹ ਨਹੀਂ ਪਤਾ ਕੱਚ ਲੱਗਾ ਆ। ਕਿਉਂਕਿ ਬਾਰੀ ਦਾ ਕੱਚ ਵੀ ਟੁੱਟ ਕੇ ਵੱਜਾ ਆ।